ਮੈਂ ਸਰਬੰਸ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਤੋਂ ਕੇਐਮਐਮ ਦੀਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਜਿਹੜਾ ਅਨਾਉਂਸਮੈਂਟ ਕੀਤੀ ਸੀ ਪਰਸੋਂ ਦੀ ਮੀਟਿੰਗ ਤੋਂ ਬਾਅਦ ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੜਪ੍ਰਭਾਵਿਤ ਖੇਤਰਾਂ ਲਈ ਕੁਜਰੈਤਾਂ ਦਾ ਐਲਾਨ ਕੀਤਾ ਗਿਆ ਜਿਹੜਾ ਰੇਤ ਤੇ ਮਿੱਟੀ ਵੇਚਣ ਦਾ ਅਧਿਕਾਰ ਕਿਸਾਨ ਨੂੰ ਦਿੱਤਾ ਗਿਆ ਇਹ ਸਾਡੀ ਮੰਗ ਸੀ ਕਿਸਾਨਾਂ ਦੀ ਮੰਗ ਸੀ ਇਹ ਵਧੀਆ ਫੈਸਲਾ ਹੈਗਾ ਪਰ 15 ਨਵੰਬਰ ਦੀ ਡੇਟ ਇਹ ਸ਼ਰਤ ਲਾਉਣਾ ਠੀਕ ਨਹੀਂਗਾ ਹੋ ਸਕਦਾ 15 ਨਵੰਬਰ ਤੱਕ ਪਾਣੀ ਨਾ ਨਿਕਲੀ ਨੀਵੇਂਥਾ ਮਤੋਂ ਇਹ ਤੋਂ ਬਾਅਦ ਵੀ ਕਿਸਾਨਾਂ ਨੂੰ ਰੇਤ ਤੇ ਮਿੱਟੀ ਵੇਚਣ ਦਾ ਅਧਿਕਾਰ ਦਿੱਤਾ ਜਾਣਾ ਚਾਹੀਦਾ ਵਾ ਇਹਦੇ ਨਾਲ ਦੀ ਨਾਲ ਜਿਹੜਾ ਫਸਲਾਂ ਵਾਸਤੇ 20000 ਰੁਪਇਆ ਪ੍ਰਤੀ ਏਕੜ ਮਾਪਜਾ ਦੇਣ ਦਾ ਫੈਸਲਾ ਕੀਤਾ ਗਿਆ ਵਾ ਇਹ ਨਾ ਕਾਫੀ ਆ ਔਰ ਅਸੀਂ 70000 ਰੁਪਏ ਮਾਪਜੇ ਦੀ ਪ੍ਰਤੀ ਏਕੜ ਦੀ ਮੰਗ ਕਰਦੇ ਹੈਗੇ ਇਹਦੇ ਨਾਲ ਦੀ ਨਾਲ ਇੱਥੇ ਮਜ਼ਦੂਰਾਂ ਦਾ ਕੋਈ ਜ਼ਿਕਰ ਤੱਕ ਨਹੀਂ ਕੀਤਾ ਸਾਰਾ ਪਿੰਡ ਦਾ ਮਜ਼ਦੂਰ ਨੇ ਕਿੱਥੇ ਜਾਣਾ ਸੀ ਉਹਦਾ ਨਾਂ ਤੱਕ ਨਹੀਂ ਲਿਆ ਗਿਆ ਔਰ ਜਦੋਂ ਪ੍ਰਧਾਨ ਮੰਤਰੀ ਦੌਰਾ ਕਰਨ ਆ ਰਹੇ ਨੇ 20000 ਅਰੇਦੂ ਗਾਂ ਜੇ ਕੇਂਦਰ ਮਤ ਦੇਂਦਾ ਤੁਸੀਂ ਕਿੰਨਾ ਦੇ ਸਕਦੇ ਹੋ ਪ੍ਰਤੀ ਏਕੜ ਇਹਦੀ ਗੱਲ ਨਹੀਂ ਹੋਈ ਹੈਗੀ ਔਰ ਇਹਦੇ ਨਾਲ ਨਾਲ ਫਸਲਾਂ ਵਿੱਚ ਗੰਨਾ ਇਹਦੂ ਗਾਂ ਮੱਕੀ ਸਬਜ਼ੀਆਂ ਉਹਦਾ ਕੋਈ ਜ਼ਿਕਰ ਨਹੀਂ ਉਹਨਾਂ ਵਾਸਤੇ ਉਹ ਗੰਨਾ ਇੱਕ ਸਾਲ ਦੀ ਫਸਲ ਆ ਉਹ ਦੱਸੋ ਕਿੱਥੋਂ ਫੱਪਦਾ ਉਹਤੇ 1 ਲੱਖ ਰੁਪਈਆ ਪ੍ਰਤੀ ਏਕੜ ਚਾਹੀਦਾ ਹੈਗਾ ਇਹ ਗੱਲਾਂ ਛੱਡੀਆਂ ਗਈਆਂ ਵਾ ਇਹਦੇ ਨਾਲ ਦੀ ਨਾਲ ਜਿਹੜਾ ਵਾ ਕੱਲਾ ਸਹਿਕਾਰੀ ਸੁਸਾਇਟੀਆਂ ਨੂੰ 6 ਮਹੀਨੇ ਕਿਸ਼ਤ ਲੈਣ ਦਾ ਜਿਹੜਾ ਵਾ ਉਹ ਗੱਲ ਕਹੀ ਗਈ ਆ ਪਰ ਇੱਥੇ ਟੋਟਲੀ ਕਰਜ਼ਾ ਕਿਸਾਨ ਤੇ ਖੇਤ ਮਜ਼ਦੂਰ ਦਾ ਮਾਫ਼ ਹੋਣਾ ਜੀ ਸੀ ਮਾਰੇ ਜਾਣੇ ਆ ਔਰ ਜਿੱਥੋਂ ਤੱਕ ਸਵਾਲ ਮ੍ਰਿਤਕਾਂ ਦਾ ਵਾ ਜਿਹੜੇ ਹੜਣਾ ਮਾਰੇ ਗਏ ਆ ਦੇਖੋ ਜਵਾਨ ਤੇ ਕਿਸਾਨ ਇੱਕੋ ਨਿਗਾਹ ਨਾਲ ਦੇਖੋ ਇਹ ਮੈਨ ਮੇਡ ਔਰ ਕੁਦਰਤੀ ਆਫਤਾਂ ਚ ਕਿਸਾਨਾਂ ਦੀ ਡੈਥ ਹੋਈ ਹੈ 1 ਕਰੋੜ ਰੁਪਈਆ ਉਹਦੇ ਪਰਿਵਾਰਕ ਜੀ ਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ ਇਹ 4 ਲੱਖ ਤਾਂ ਪਹਿਲੂ ਸੀਗਾ ਇਹ ਤਾਂ ਪਹਿਲਾਂ ਹੀ ਉਹਦੇ ਵਿੱਚ ਲਿਖਿਆ ਗਿਆ ਹੜਾਂ ਵਾਲੇ ਖਰਾਬੇ ਦੇ ਵਿੱਚ 4 ਲੱਖ ਦਿੱਤਾ ਜਾਣਾ ਇਹ ਤੋਂ ਪਹਿਲਾਂ ਵੀ ਦਿੱਤਾ ਜਾਂਦਾ ਸੀ ਇਹਦੇ ਨਾਲ ਦੀ ਨਾਲ ਜਿਹੜਾ ਘਰਾਂ ਦਾ ਨੁਕਸਾਨ ਜੋ ਵੀ ਹੋਇਆ ਉਹਦੇ ਤੇ ਕਹਿੰਦੇ ਐਸਟੀਮੇਟ ਲਾਵਾਂਗੇ ਠੀਕ ਆ ਪਰ ਜੇ ਇਹ ਕਹਿ ਦਿੰਦੇ ਵੀ ਜਿੰਨਾ ਵੀ ਕਿਸੇ ਘਰ ਦਾ ਨੁਕਸਾਨ ਹੋਇਆ ਹੋਊਗਾ ਉਹਨਾਂ ਪਰਪਾਈ ਕਰਾਂਗੇ ਤੇ ਗੱਲ ਸਾਫ਼ ਹੋ ਜਾਂਦੀ ਪਸ਼ੂਆਂ ਬਾਰੇ ਵੀ ਕੋਈ ਕੈਟਾਗਰੀ ਦਾ ਅਨਾਉਂਸਮੈਂਟ ਨਹੀਂ ਕੀਤਾ ਗਿਆ ਵੀ ਮੱਝ ਨੂੰ ਕਿੰਨਾ ਦਾਂਗੇ ਗਾਂ ਨੂੰ ਕਿੰਨਾ ਦਾਂਗੇ ਬੱਕਰੀਆਂ ਦਾ ਮੁਰਗੀਆਂ ਦਾ ਕੋਈ ਸਪੈਸੀਫਿਕ ਐਲਾਨ ਨਹੀਂ ਹੈ ਠੀਕ ਹੈ ਬੰਦਾ ਐਸਟੀਮੇਟ ਤਾਂ ਵਾ ਦੀਆ ਪਰ ਉਹਦਾ ਕੁਝ ਐਲਾਨ ਨਹੀਂ ਹੈਗਾਗਾ ਕਿ ਉਹ ਉਹ ਕਿਦਾਂ ਕਰਨਾ ਇਹ ਤੋਂ ਗਾਂ ਜਾਂ ਕਣਕ ਬੀਜਣੀ ਉਹਦੇ ਵਾਸਤੇ ਬੀਜ ਖਾਦ ਦਵਾਈ ਡੀਜ਼ਲ ਉਹ ਗੱਲਾਂ ਵੀ ਛੱਡੀਆਂ ਗਈਆਂ ਹੈਗੀਆਂ ਵਾ ਇਹਦੇ ਗਾਂ ਅਰੇ ਤੋਂ ਗਾਂ ਜਿਹੜਾ ਕਹੇ ਵੀ ਕੁਦਰਤੀ ਇਹ ਆਫਤ ਹੈਗੀ ਆ ਇਹ ਕੁਦਰਤੀ ਸ਼ਬਦ ਵਰਤ ਕੇ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਤੋਂ ਇਹ ਕੇਂਦਰ ਦੀ ਜਿੰਮੇਵਾਰੀ ਮੰਨਦੀ ਤੋਂ ਭੱਜ ਰਹੇ ਨੇ ਇੱਕ ਬੰਨੇ ਇਹਨਾਂ ਦੀ ਸਾਰੀ ਸਰਕਾਰ ਇਲਜ਼ਾਮ ਲਾ ਰਹੀ ਹੈ ਕੇਂਦਰ ਤੇ ਵੀ ਤੁਸੀਂ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਜਿਵੇਂ ਜਿਵੇਂ ਨਾਲ ਕਰਨਾ ਚਾਹੀਦਾ ਨਹੀਂ ਕੀਤਾ ਹੈਗਾ ਵਾ 14.11 ਲੱਖ ਕਿਉਂ ਸਬ ਦਾ ਜ਼ਿਕਰ ਤਾਂ ਮੰਤਰੀਆਂ ਨੇ ਉਹ ਖੁਦ ਮੁੱਖ ਮੰਤਰੀ ਨੇ ਕੀਤਾ ਸੀ ਉਹ ਗੱਲ ਵੀ ਕਹਿਣੀ ਚਾਹੀਦੀ ਸੀ ਵੀ ਪੰਜਾਬ ਦੇ ਡੈਮਾਂ ਤੇ ਸਾਡਾ ਕਬਜ਼ਾ ਹਵੇ ਕੱਲ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਵੀ ਸਾਨੂੰ ਅਧਿਕਾਰ ਦਿੱਤੇ ਜਾਣ ਔਰ ਜਿਹੜਾ ਮੈਨ ਮੀਡ ਆ ਮਨੁੱਖਾਂ ਦੀ ਨਗੇਲੀ ਕਰਕੇ ਜੋ ਕੁਝ ਹੈ ਉਹਦੇ ਤੇ ਵੀ ਮੁੱਖ ਮੰਤਰੀ ਸਾਹਿਬ ਚੁੱਪ ਰਹੇ ਨੇ ਔਰ ਜਿਹੜਾ ਇਹ ਗੱਲ ਕਹਿਣ ਚ ਕੀ ਹੱਜ ਸੀ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਜਿੱਥੋਂ ਸਰਕਾਰ ਦਾ 인ਫਰਾਸਟ੍ਰਕਚਰ ਦੀ ਗੱਲ ਕੀਤੀ ਉਹਨੂੰ ਦੁਰਸਤ ਕਰਾਂਗੇ ਇਹ ਗੱਲ ਨਹੀਂ ਵਿੱਚ ਜ਼ਿਕਰਜੋਗ ਆਈ ਪਿੱਕੀ ਜਿਹੜਾ ਕੁਦਰਤੀ ਬਹਾਵ ਆ ਸੜਕਾਂ ਰਹੀ ਭਾਰਤ ਮਾਲਾ ਯੋਜਨਾ ਰਹੀ ਉਹਨਾਂ ਦਾ ਹੁਣ ਵਿਸ਼ੇਸ਼ ਖਿਆਲ ਰੱਖਿਆ ਜਾਊਗਾ ਔਰ ਇਹਦੋਂ ਕਾ ਜਿੰਨੇ ਵੀ ਦਰਿਆਵਾਂ ਦੇ ਤੁਸੀ ਬੰਨਿਆ ਕੰਕਰੀਟ ਰਾਈ ਪੱਕੇ ਕਰਨ ਦਾ ਕੁਝ ਤਜਵੀਜ਼ ਲੈਂਦੇ ਤਰ ਕੁਝ ਸੈਂਟਰ ਕੋ ਮੰਗ ਕਰਦੇ ਵੀ ਇਸ ਢੰਗ ਨਾਲ ਗਾਹਾਂ ਵੀ ਬਰਸਾਤਾ ਹੋਣੀਆਂ ਰਹਿਣੀਆਂ ਨੇ ਔਰ ਗਾਹਾਂ ਪੰਜਾਬੀਆਂ ਦੀਆਂ ਫਸਲਾਂ ਔਰ ਨਸਲਾਂ ਹੜਾ ਨਾ ਨਾ ਮੰਨ ਇਹਦੇ ਬਾਰੇ ਵੀ ਮੁੱਖ ਮੰਤਰੀ ਸਾਹਿਬ ਨੇ ਕੁਝ ਨਹੀਂ ਬੋਲਿਆ ਹੈਗਾ ਔਰ ਸਾਡੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੀਆਂ ਮੰਗਾਂ ਤੋਂ ਮੁੱਖ ਮੰਤਰੀ ਸਾਹਿਬ ਕੋਸਾ ਦੌਰ ਨੇ 12 ਨੂੰ ਸੀ ਮੰਗ ਪੱਤਰ ਦੇਣਾ ਹੈਗਾ ਵਾ ਔਰ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਵੱਡੇ ਅੰਦੋਲਨ ਲਈ ਸਾਰਿਆਂ ਨੂੰ ਰਲ ਕੇ ਕਰਨ ਦੀ ਅਸੀਂ ਇੱਕ ਆਵਾਜ਼ ਦੇਣੇ ਆ ਤਿਆਰ ਰਹੋ ਧੰਨਵਾਦ